ਜਿਸ ਨੇ ਕਿਸੇ ਨਾਲ ਮਾੜਾ ਕੀਤਾ, ਉਸ ਨੂੰ ਆਪਣੀ ਵਾਰੀ ਦਾ ਇੰਤਜ਼ਾਰ ਕਰਨ ਦਿਓ, ਕਿਉਂਕਿ ਕਿਸਮਤ ਜਦੋਂ ਥੱਪੜ ਮਾਰਦੀ ਹੈ ਨਾ, ਚਿਹਰੇ ਤੇ ਨਹੀਂ, ਰੂਹ ਤੇ ਲੱਗਦਾ। ਤੇ ਅੱਜ ਦੀ ਕਹਾਣੀ ਨੇ ਇਹੀ ਸੇਠ ਨੂੰ ਸਿਖਾਇਆ ਕਿ ਸੱਚਾ ਧਰਮ ਤੇ ਚੰਗੇ ਕਰਮ ਕਦੇ ਵੀ ਕਾਮਯਾਬੀ ਤੋਂ ਦੂਰ ਨਹੀਂ ਹੋ ਸਕਦੇ। ਜਦੋਂ ਜ਼ਿੰਦਗੀ ਤੇਜ਼ ਰਫ਼ਤਾਰ ਨਾਲ ਚੱਲਦੀ ਹੈ ਨਾ, ਤੇ ਉਹ 2 ਮਿੰਟ ਜੋ ਧਰਮ ਦੇ ਕੰਮ ਕੀਤੇ ਹੁੰਦੇ ਸਾਨੂੰ ਹਰ ਮੁਸ਼ਕਲ ਤੋਂ ਬਚਾ ਸਕਦੇ। ਸੋ ਦੋਸਤੋ, ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ। ਪੁਰਾਣੇ ਸਮੇਂ ਦੀ ਗੱਲ ਆ, ਇੱਕ ਸੇਠ ਜੀ ਆਪਣੇ ਵਪਾਰ ਦੇ ਕੰਮ ਲਈ ਦੂਜੇ ਸ਼ਹਿਰ ਗਏ ਹੋਏ ਸੀ। ਉਹਨਾਂ ਕੋਲ ਬਹੁਤ ਸਾਰਾ ਧਨ ਮਾਲ ਖਜ਼ਾਨਾ ਸੀ, ਬਹੁਤ ਸਾਰੀ ਦੌਲਤ ਸੀ। ਸੇਠ ਜੀ ਨੂੰ ਡਰ ਸੀ ਵੀ ਰਾਹ ਵਿੱਚ ਕੋਈ ਲੁੱਟ ਪਾਟੀ ਨਾ ਹੋ ਜਾਵੇ, ਇਸ ਲਈ ਉਹਨਾਂ ਨੇ ਆਪਣੇ ਨਾਲ 3-4 ਪਹਿਰੇਦਾਰ ਰੱਖੇ ਹੋਏ ਸੀ। ਲੰਬੀ ਯਾਤਰਾ ਦੇ ਬਾਅਦ ਜਦੋਂ ਸੇਠ ਜੀ ਆਪਣੇ ਸ਼ਹਿਰ ਵਾਪਸ ਆ ਰਹੇ ਸੀ ਤਾਂ ਆਪਣੇ ਘਰ ਦੇ ਨੇੜੇ ਪਹੁੰਚਣ ਵਾਲੇ ਸੀ। ਸ਼ਾਮ ਦਾ ਸਮਾਂ ਹੋ ਗਿਆ ਸੀ। ਸੇਠ ਜੀ ਨੇ ਸੋਚਿਆ ਬਈ ਜੇ ਮੈਂ ਇਹਨਾਂ ਪਹਿਰੇਦਾਰਾਂ ਨੂੰ ਘਰ ਤੱਕ ਲੈ ਕੇ ਜਾਵਾਂਗਾ ਤਾਂ ਇਹਨਾਂ ਨੂੰ ਖਾਣਾ ਤੇ ਖਵਾਉਣਾ ਪਵੇਗਾ। ਸੇਠ ਜੀ ਨਾ ਥੋੜ੍ਹੇ ਕੰਜੂਸ ਸੁਭਾਅ ਦੇ ਸੀ, ਇਸ ਲਈ ਉਹਨਾਂ ਨੇ ਪਹਿਰੇਦਾਰਾਂ ਨੂੰ ਕਿਹਾ, ਭਰਾਵੋ, ਬਹੁਤਾ ਵਧੀਆ ਸਾਥ ਦਿੱਤਾ ਤੁਸੀਂ ਮੇਰਾ ਤੇ ਮੇਰੇ ਖਜ਼ਾਨੇ ਦੀ ਤੁਸੀਂ ਸੁਰੱਖਿਆ ਕੀਤੀ, ਹੁਣ ਤੁਸੀਂ ਜਾ ਸਕਦੇ ਹੋ। ਪਹਿਰੇਦਾਰਾਂ ਨੇ ਕਿਹਾ ਬਈ ਧੰਨਵਾਦ ਸੇਠ ਜੀ, ਤੁਹਾਨੂੰ ਘਰ ਤੱਕ ਨਾ ਛੱਡ ਆਈਏ। ਸੇਠ ਨੇ ਮਨਾ ਕਰ ਦਿੱਤਾ ਤੇ ਕਹਿੰਦਾ, ਮੈਂ ਨਹੀਂ, ਤੁਸੀਂ ਚਲੇ ਜਾਓ, ਘਰ ਮੇਰਾ ਜ਼ਿਆਦਾ ਦੂਰ ਨਹੀਂ ਹੈਗਾ। ਹੁਣ ਸੇਠ ਜੀ ਇਕੱਲੇ ਹੀ ਆਪਣੇ ਘਰ ਵੱਲ ਨੂੰ ਜਾ ਰਹੇ ਸੀ, ਬਹੁਤ ਖੁਸ਼ ਕਿਉਂਕਿ ਯਾਤਰਾ ਕਾਮਯਾਬ ਰਹੀ ਸੀ। ਪਰ ਜਿਵੇਂ ਹੀ ਉਹ ਆਪਣੀ ਗਲੀ ਵਿੱਚ ਮੁੜੇ, 60 ਡਾਕੂਆਂ ਨੇ ਉਹਨਾਂ ਨੂੰ ਘੇਰ ਲਿਆ। ਸੇਠ ਜੀ ਤੇ ਡਰ ਗਏ ਕਿ ਮੇਰੇ ਘਰ ਤੋਂ ਸਿਰਫ 100 ਮੀਟਰ ਦੀ ਦੂਰੀ ਤੇ ਲੁੱਟ ਹੋ ਜੂ ਮੈਨੂੰ। ਤੇ ਡਾਕੂਆਂ ਨੇ ਤਾਣ ਲਈਆਂ ਬੰਦੂਕਾਂ ਤੇ ਉਹਨਾਂ ਬੰਦੂਕਾਂ ਤਾਣਦਿਆਂ ਹੋਇਆਂ ਕਿਹਾ ਵੀ ਸੇਠ ਜੀ, ਜਿੰਨਾ ਮਾਲ ਦੌਲਤ ਆ ਨਾ ਸਾਰਾ ਉਹ ਇੱਥੇ ਢੇਰੀ ਕਰ ਦਿਓ ਤੇ ਫਿਰ ਘਰੇ ਚੱਲ ਜਾਣਾ। ਡਾਕੂਆਂ ਦੇ ਚਿਹਰੇ ਤੇ ਕੱਪੜਾ ਬੰਨਿਆ ਹੋਇਆ ਸੀ। ਸੇਠ ਜੀ ਡਰ ਨਾਲ ਹੌਲੀ-ਹੌਲੀ ਆਪਣਾ ਸਮਾਨ ਬਾਹਰ ਕੱਢਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ। ਪਰ ਫਿਰ ਸੇਠ ਜੀ ਨੇ 2 ਡਾਕੂਆਂ ਦੀਆਂ ਅੱਖਾਂ ਨੂੰ ਪਹਿਚਾਣ ਲਿਆ। ਉਹਨਾਂ ਨੇ ਕਿਹਾ ਵੀ ਓਏ, ਤੁਸੀਂ ਤਾਂ ਰਘੂ ਤੇ ਰਾਜਨ ਹੋ, ਇਹ ਤੁਸੀਂ ਦੋਨੋਂ? ਉਹ ਦੋਵੇਂ ਹੈਰਾਨ ਹੋ ਗਏ। ਉਹਨਾਂ ਨੇ ਆਪਣੇ ਮੂੰਹ ਤੋਂ ਕੱਪੜਾ ਖੋਲ੍ਹਿਆ ਤੇ ਕਿਹਾ ਵੀ ਸੇਠ ਜੀ, ਤੁਸੀਂ ਸਾਨੂੰ ਪਛਾਣ ਲਿਆ? ਸੇਠ ਨੇ ਕਿਹਾ, ਤੁਸੀਂ ਤਾਂ ਮੇਰੇ ਕੋਲ ਕਈ ਸਾਲ ਪਹਿਲਾਂ ਕੰਮ ਕੀਤਾ ਤੇ ਤੁਸੀਂ ਇਹ ਕੀ ਕੰਮ ਕਰਨ ਲੱਗ ਪਏ ਹੋ ਹੁਣ? ਉਹਨਾਂ ਦੋਨਾਂ ਨੂੰ ਬੜੀ ਸ਼ਰਮ ਆਈ। ਉਹਨਾਂ ਕਿਹਾ, ਸੇਠ ਜੀ ਮਾਫ ਕਰਨਾ, ਪੈਸੇ ਦੀ ਘਾਟ ਕਰਕੇ ਅਸੀਂ ਡਾਕੂ ਬਣ ਗਏ ਤੇ ਮਜਬੂਰੀ ਵਾਸਤੇ ਅਸੀਂ ਚੋਰੀਆਂ ਕਰਨ ਲੱਗ ਪਏ। ਤੇ ਫਿਰ ਸੇਠ ਨੇ ਕਿਹਾ ਵੀ ਤੁਹਾਨੂੰ ਬੇਨਤੀ ਆ ਵੀ ਜੇ ਤੁਸੀਂ ਅੱਜ ਮੈਨੂੰ ਬਚਾ ਸਕਦੇ ਜੇ, ਕਿਉਂਕਿ ਤੁਹਾਡੇ ਸਾਥੀ ਬਹੁਤ ਜ਼ਿਆਦੇ ਆ ਤੇ ਇਹਨਾਂ ਮੈਨੂੰ ਸਾਰਾ ਲੁੱਟ ਲੈਣਾ ਵਾ, ਤੇ ਤੁਸੀਂ ਮੈਨੂੰ ਇਹਨਾਂ ਤੋਂ ਬਚਾ ਲਓ, ਕਿਰਪਾ ਕਰਕੇ ਤੁਸੀਂ ਮੈਨੂੰ ਬਚਾ ਲਓ। ਤੇ ਫਿਰ ਰਘੂ ਤੇ ਰਾਜਨ ਨੇ ਆਪਣੇ ਜਿਹੜੇ ਉਹਨਾਂ ਦੇ 58 ਸਾਥੀ ਨਾ, ਉਹਨਾਂ ਨੂੰ ਕਿਹਾ ਵੀ ਸਾਥੀਓ, ਇਹ ਸਾਡੇ ਸੇਠ ਆ, ਇਹਨਾਂ ਨੇ ਸਾਨੂੰ ਨਾ ਨੌਕਰੀ ਦਿੱਤੀ ਸੀ, ਅਸੀਂ ਇਹਨਾਂ ਦੇ ਘਰ ਦਾ ਨਮਕ ਖਾਇਆ ਵਾ, ਅਸੀਂ ਇਹਨਾਂ ਨੂੰ ਲੁੱਟ ਨਹੀਂ ਸਕਦੇ, ਇਹਨਾਂ ਨੂੰ ਛੱਡ ਦਿਓ।
ਬਾਕੀ ਡਾਕੂ ਪਹਿਲਾਂ ਤਾਂ ਵਿਰੋਧ ਕਰਨ ਲੱਗੇ ਵੀ ਅਸੀਂ ਇੱਦਾਂ ਨਹੀਂ ਕਰ ਸਕਦੇ, ਮਸਾਂ ਹੀ ਸਾਡੇ ਹੱਥ ਮੋਟੀ ਸਾਮੀ ਲੱਗੀ ਆ। ਪਰ ਫਿਰ ਰਘੂ ਤੇ ਰਾਜਨ ਦੇ ਕਹਿਣ ਤੇ, ਉਹਨਾਂ ਦੇ ਸਮਝਾਉਣ ਤੋਂ ਬਾਅਦ ਉਹ ਜਿਹੜੇ ਡਾਕੂ ਸੀ ਨਾ ਬਾਕੀ, ਉਹ ਮੰਨ ਗਏ ਤੇ ਆਖਰਕਾਰ ਸਾਰੇ ਡਾਕੂਆਂ ਨੇ ਸੇਠ ਜੀ ਨੂੰ ਛੱਡ ਦਿੱਤਾ। ਸੇਠ ਜੀ ਦਾ ਦਿਲ ਡਰ ਨਾਲ ਕੰਬ ਰਿਹਾ ਸੀ। ਜਦੋਂ ਘਰ ਪਹੁੰਚੇ ਤਾਂ ਉਹਨਾਂ ਦੀ ਪਤਨੀ ਨੇ ਪੁੱਛਿਆ ਵੀ ਕੈਸੀ ਰਹੀ ਤੁਹਾਡੀ ਯਾਤਰਾ? ਸੇਠ ਨੇ ਜਵਾਬ ਦਿੱਤਾ, ਯਾਤਰਾ ਤਾਂ ਬਹੁਤ ਵਧੀਆ ਰਹੀ, ਪਰ ਜੋ ਆਖਰੀ 5 ਮਿੰਟ ਗੁਜ਼ਰੇ ਨੇ ਨਾ, ਉਹਨਾਂ ਨੇ ਤਾਂ ਮੇਰੀ ਜਾਨ ਹੀ ਕੱਢ ਦਿੱਤੀ ਸੀ। ਪਤਨੀ ਨੇ ਪੁੱਛਿਆ, ਕੀ ਹੋਇਆ? ਸੇਠ ਜੀ ਨੇ ਪੂਰੀ ਘਟਨਾ ਦੱਸੀ। ਪਤਨੀ ਨੇ ਪਿਆਰ ਨਾਲ ਸਮਝਾਉਂਦੇ ਹੋਏ ਕਿਹਾ, ਦੇਖੋ, ਜੀਵਨ ਵਿੱਚ ਉਹ 60 ਡਾਕੂ 1 ਘੰਟੇ ਦੇ 60 ਮਿੰਟਾਂ ਵਾਂਗ ਸੀ। ਉਹਨਾਂ ਵਿੱਚੋਂ ਸਿਰਫ 2 ਮਿੰਟ ਧਰਮ ਦੇ ਸੀ, ਜੋ ਰਘੂ ਤੇ ਰਾਜਨ ਸੀ। ਬਸ ਉਹ 2 ਮਿੰਟਾਂ ਨੇ ਤੁਹਾਨੂੰ ਬਚਾ ਲਿਆ, ਬਾਕੀ 58 ਮਿੰਟ ਤੁਹਾਨੂੰ ਖਤਮ ਕਰਨ ਲਈ ਤਿਆਰ ਖੜੇ ਸੀ। ਜੇ ਜੀਵਨ ਵਿੱਚ ਇਹ 2 ਮਿੰਟ ਧਰਮ ਦੇ ਸੱਚੇ ਹੋਣ ਦੇ ਤੇ 58 ਮਿੰਟ ਤੁਹਾਡਾ ਕੁਝ ਵੀ ਨਾਸ਼ ਨਹੀਂ ਕਰ ਸਕਦੇ। ਦੋਸਤੋ, ਪੂਰੇ ਦਿਨ ਵਿੱਚ ਸਿਰਫ 2 ਮਿੰਟ ਪਰਮਾਤਮਾ ਨੂੰ ਸੱਚੇ ਮਨ ਨਾਲ ਯਾਦ ਕਰੋ। ਇਹ 2 ਮਿੰਟ ਤੁਹਾਡੀ ਹਰ ਮੁਸੀਬਤ ਤੋਂ ਰੱਖਿਆ ਕਰਨਗੇ। ਸਹੀ ਕਰਮ ਤੇ ਧਰਮ ਜੀਵਨ ਵਿੱਚ ਹਮੇਸ਼ਾ ਸੁਰੱਖਿਆ ਕਰਦੇ ਨੇ। ਧਰਮ ਦੇ 2 ਮਿੰਟ ਜ਼ਿੰਦਗੀ ਬਚਾ ਸਕਦੇ ਨੇ, ਚਾਹੇ ਹਾਲਾਤ ਕਿੰਨੇ ਵੀ ਮੁਸ਼ਕਲ ਹੋਣ। ਜੇ ਤੁਸੀਂ ਕਿਸੇ ਨਾਲ ਚੰਗਾ ਕੀਤਾ ਨਾ, ਉਹਦਾ ਨਤੀਜਾ ਚੰਗਾ ਹੀ ਮਿਲੇਗਾ। ਹਮੇਸ਼ਾ ਸਹੀ ਰਸਤੇ ਤੇ ਚੱਲੋ, ਕਿਉਂਕਿ ਚੰਗੇ ਕਰਮਾਂ ਦੀ ਸੁਰੱਖਿਆ ਸਭ ਤੋਂ ਵੱਡੀ ਹੁੰਦੀ ਹੈ। ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ comment ਜ਼ਰੂਰ ਕਰਿਓ ਤੇ ਐਸੇ ਤਰ੍ਹਾਂ ਦੀਆਂ ਸਿੱਖਿਆਦਾਇਕ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ। ਫਿਰ ਮਿਲਦੇ ਹਾਂ, ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ। ਫਿਰ ਮਿਲਦੇ ਹਾਂ ਇੱਕ ਹੋਰ ਬਹੁਤ ਹੀ ਪਿਆਰੀ ਜਿਹੀ ਵੀਡੀਓ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।